मुक्सर पुलिस की टीम सीआईए मलोट वालों दो एक्यूज नो अरेस्ट करके दो वेपन्स दे रिकवरी की गई है। ऑपरेशनली इस मैटर ते टीम सीआईए ने वेरीफाइबल ते स्पेसिफिक इनपुट दे बेस ते ਐਕਸ਼ਨ ਕੀਤਾ ਸੀ ਇਹ ਬ੍ਰੀਫ ਚੇਸ ਦੇ ਬਾਅਦ ਦੋਨੋਂ ਨੂੰ ਐਪਰੀਹੈਂਡ ਕੀਤਾ ਗਿਆ। ਤੋਂ ਇਸ 'ਚ ਇੱਕ ਗੱਡੀ ਦੀ ਰਿਕਵਰੀ ਹੋਈ ਹੈ, ਦੋ ਵੈਪਨਸ ਦੀ ਰਿਕਵਰੀ ਹੋਈ ਹੈ। ਤੇ ਇਸ ਦੇ ਨਾਲ-ਨਾਲ ਜੋ ਹੈਗੀ ਹੈ ਇਸ 'ਚ ਟੋਟਲ ਜੋ ਪੁਰਾਣੇ ਪਰਚੇ ਹੈਗੇ ਇਸ 'ਚ ਚਾਰ ਪਰਚੇ ਨਾ ਤੇ ਪਹਿਲਾਂ ਰਜਿਸਟਰ ਪਾਏ ਗਏ ਹੈਗੇ। ਤੋਂ ਇੱਕ ਅਕਿਊਜ਼ ਦਾ ਨਾਮ ਹੈਗਾ ਰਾਜਨਵੀਰ ਤੇ ਦੂਸਰੇ ਦਾ ਨਾਮ ਹੈ ਸੁਖਬੀਰ। ਤੋਂ ਇਨਾਂ ਦੀ ਪੁਸ਼ਕਿਸ਼ ਤੇ ਜੋ ਗੱਲ ਸਾਹਮਣੇ ਆਈ ਹੈਗੀ, ਦੇ ਆਰ ਪਾਰਟ ਆਫ ਸਰਟਨ ਐਂਟੀ ਸੋਸ਼ਲ 엘ਮੈਂਟਸ ਔਰ ਜੋ ਕ੍ਰਿਮੀਨਲ ਗਰੂਪਸ ਹੈਗੇ ਉਹਨਾਂ ਤੇ ਐਸੋਸੀਏਸ਼ਨ ਹੈਗੀ ਹੈ। तो इस दी लिंकेजेस ते फरदर जो एक गल सामने आई कि मलोट के कुछ एरिया इन्होंने सिलेक्टिव टारगेटिंग की बेस्ड ऑन देअ राइवलरी और जो इन्हों एक आपस रंजिशबाजी सभी तो उसकी तफ्तीश से आगे मुकम्मल कार्रवाई करते हुए एक होर भी परचा रजिस्टर किया गया है वो तो मलोट का परचा एक रजिस्टर होया है तो उसकी तफ्तीश फरदर डिवेलप की जा रही एलिट्स तो ਇਸ ਐਕਸ਼ਨ ਤੇ ਪੁਲਿਸ ਨੇ ਜੋ ਸਿਲੈਕਟਿਵ ਟਾਰਗੇਟਿੰਗ ਜੋ ਹੈ ਉਸ ਨੂੰ ਐਵਰਟ ਕਰ ਲਿਆਗਾ। ਤੋਂ ਇਟ ਮੇ ਬੀ ਦਿ ਕੇਸ ਕਿ ਇਸ ਜੋ ਸਿਲੈਕਟਿਵ ਟਾਰਗੇਟਿੰਗ ਕਰਨੀ ਸੀ ਕੋਈ ਮਰਡਰ ਹੋ ਸਕਦਾ ਸੀ ਕੋਈ ਵੀ ਇੱਕ ਕ੍ਰਾਈਮ ਸੈਂਸੇਸ਼ਨਲ ਉਹਨੂੰ ਕੀਤਾ ਜਾ ਸਕਦਾ ਸੀ ਉਸ ਨੂੰ ਬਚਾ ਇਸ ਆਪਰੇਸ਼ਨ ਤੇ ਹੋਇਆ ਹੈਗਾ। ਤੋਂ ਮੈਂ ਤੁਹਾਡੇ ਰਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਕੋਈ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਏਰੀਆ 'ਚ ਹੁੰਦੀ ਹੈਗੀ ਉਸ ਦੇ ਬਾਰੇ ਮਤਲਬ ਪੂਰਾ ਫੂਲ ਪ੍ਰੂਫ ਤਰੀਕੇ ਤੇ ਉਸ ਨੂੰ ਵੈਰੀਫਾਈ ਕਰਕੇ ਪੁਲਿਸ ਨੂੰ ਦੱਸਿਆ ਜਾਏ ਤਾਂ ਕਿ ਪੁਲਿਸ ਉਸ ਤੇ ਤੁਰੰਤ ਕਾਰਵਾਈ ਕਰ ਸਕੇ ਤਾਂ ਇਸ ਤੇ ਲੋਕਾਂ ਦਾ ਅਹਿਮ ਰੋਲ ਹੈ ਕੋਈ ਵੀ ਇੱਕ ਸ਼ੱਕੀ ਗੱਲ ਸਾਹਮਣੇ ਆਂਦੀ ਹੈ ਤਾਂ ਉਸ ਚੀਜ਼ ਦੇ ਨੋਟਿਸ ਲੈ ਕੇ ਇੱਕ ਡਿਸਕਰੀਟ ਤੇ ਐਨੋਨਿਮਸ ਤਰੀਕੇ ਤੇ ਪੁਲਿਸ ਨੂੰ ਦੱਸਿਆ ਜਾ ਸਕਦਾ ਹੈ ਉਸ ਦੀ ਆਈਡੈਂਟੀਟੀ ਜਾਂ ਉਸ ਦੀ ਡਿਟੇਲਸ ਜੋ ਹੈਗੇ ਅਸੀਂ ਕੋਈ ਰਿਵੀਲ ਨਹੀਂ ਕਰਦੇ ਤਾਂ ਐਂਟੀ ਕ੍ਰਿਮੀਨਲ ਫਰੰਟ ਤੇ ਐਂਟੀ ਗੈਂਗਸਟਰ ਫਰੰਟ ਤੇ ਐਂਟੀ ਸੋਸ਼ਲ ਫਰੰਟ ਤੇ ਜੋ ਕੋਈ ਇਸ ਤਰ੍ਹਾਂ ਦੇ ਕੋਈ 엘িমੈਂਟਸ ਜੋ ਖਰਾਬ ਏਰੀਆ ਦੇ ਪੀਸ ਔਰ ਹਰਮਨੀ ਨੂੰ ਖਰਾਬ ਕਰ ਰਿਹਾ ਇਸ ਮਾਹੌਲ ਤੇ ਜਾਂ ਕੋਸ਼ਿਸ਼ ਕਰ ਰਿਹਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜੋ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਕੀਤੀ ਜਾਏਗੀ। ਤੋਂ ਆਈ ਕਮੈਂਡ ਮਾਈ ਟੀਮ ਕੀ ਉਹਨਾਂ ਨੇ ਇੱਕ ਸ਼ਾਰਟ ਇੰਟਰਵਲ ਤੇ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਤੇ ਇਸ ਚ ოਪਰੇਸ਼ਨਲੀ ਚੰਗਾ ਕੰਮ ਕੀਤਾ ਹੈਗਾ ਤੇ ਫਰਦਰ ਜੋ ਵੀ ਤਫਤੀਸ਼ ਤੇ ਗਲ ਸਾਹਮਣੇ ਆਏਗੀ ਲਿੰਕੇਜਸ ਦੀ ਉਸ ਤੇ ਵੀ ਅੱਗੇ ਕਾਰਵਾਈ ਹੋਏਗੀ। ਸਰ ਇਹ ਕਿੱਥੋਂ ਲੈ ਕੇ ਆ ਰਹੇ ਸੀ ਵਿਆਪਕ ਵਜਿਰਾ ਤੇ ਕਿੱਥੇ ਜਾ ਰਹੇ ਸੀ? ਇਹ ਇਸ ਚ ਇੱਕ ਜੋ ਤਫਤੀਸ਼ ਤੇ ਇਨੀਸ਼ੀਅਲ ਗੱਲ ਆਈ ਹੈ ਕਿ ਯੂਪੀ ਤੋਂ ਇੱਕ ਵੈਪਨ ਇਹਨਾਂ ਨੇ ਪ੍ਰੋਕਿਓਰ ਕੀਤਾ ਹੈਗਾ ਤਾਂ ਉਹ ਐਗਜ਼ੈਕਟਲੀ ਕਿਸ ਤਰੀਕੇ ਦੇ ਲੈ ਕੇ ਆਏ ਉਹ ਤਫਤੀਸ਼ ਤੇ ਅਸੀਂ ਲੈ ਕੇ ਆਵਾਂਗੇ ਇਹ ਇਸ ਚ ਦੋ ਵੈਪਨ ਤੇ ਜੋ ਹੈਗੇ ਇੱਕ ਕੰਟਰੀ ਮੇਡ ਜੋ 312 ਬੋਰ ਜੋ ਦੇਸੀ ਕੱਟਾ ਹੈਗਾ ਇੱਕ 32 ਬੋਰ ਪਿਸਟਲ ਹੈ ਤੇ ਚਾਰ ਇਸ ਤੇ ਕਾਟਰੀਜ ਦੀ ਰਿਕਵਰੀ ਹੋਈ ਹੈਗੀ ਪਹਿਲਾਂ ਵੀ ਜਿਹੜਾ ਕੋਰਟ ਦਾ ਇਈ ਨਾਤੇ ਦੋ ਦੋ ਪਰਚੇ ਹੈਗੇ ਇੱਕ 307 ਇੱਕ ਦੋ 307 ਦੇ ਪਰਚੇ ਇੱਕ ਦੂਸਰੇ ਚ ਐਂਡੀਪੀਐਸ ਦੇ ਵੀ ਪਰਚੇ ਹੈਗੇ ਇਹ ਇਹ ኦਪਰੇਸ਼ਨਲ ਡਿਟੇਲ ਤੋਂ ਤੁਹਾਨੂੰ ਜ਼ਿਆਦਾ ਨਹੀਂ ਦੱਸ ਸਕਦੇ ਬਟ ਲੰਬੀ ਦੇ ਏਰੀਆ ਦੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਆਫਟਰ ਅ ਬਰੀਫ ਚੇਜ਼ ਹੀ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਸੀ